ਹਾਂਜੀ ਦੋਸਤੋ, ਅੱਜ ਆਪਾਂ ਪਿੰਡ ਪਥਰਾਲਾ ਤੋਂ ਰਾਮਾ ਮੰਡੀ ਤਲਵੰਡੀ ਸਾਬੋ ਵਿੱਚ ਦੀ ਹੁੰਦੇ ਹੋਏ ਪਿੰਡ ਮੂਸਾ ਜਾ ਰਹੇ ਹਾਂ ਤੇ ਮੂਸਾ ਪਹੁੰਚ ਕੇ ਤੁਹਾਨੂੰ ਦਿਖਾਉਂਦੇ ਹਾਂ ਬਾਈ ਦਾ ਘਰ, ਜਿੱਥੇ ਬਾਈ ਦਾ ਸੰਸਕਾਰ ਹੋਇਆ ਸੀ ਤੇ ਜਿੱਥੇ ਬਾਈ ਨੂੰ ਗੋਲੀਆਂ ਮਾਰੀਆਂ ਸੀ। ਸਾਰੀ ਅੱਜ ਜਗ੍ਹਾ ਤੁਹਾਨੂੰ ਦਿਖਾ ਰਹੇ ਹਾਂ ਜੀ। ਹਾਂਜੀ, ਤਲਵੰਡੀ ਸਾਬੋ ਐਂਟਰੀ ਹੋ ਗਈ ਆਪਣੀ। ਇਸ ਤੋਂ ਬਾਅਦ ਜਗ੍ਹਾ ਰਾਮ ਤੀਰਥ ਵਿੱਚ ਦੀ ਹੁੰਦੇ ਹੋਏ ਮੂਸੇਵਾਲਾ ਰੋਡ ਚੜਾਂਗੇ ਜੀ ਆਪਾਂ।
ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਪੁੱਤ ਪੰਜਾਬ ਦਾ ਚੈਨਲ ਦੀ ਟੀਮ ਪਹੁੰਚੀ ਹੈ ਜੋ ਦੁਨੀਆ ਤੇ ਇੱਕ ਸਰਦਾਰ ਲੈਜੈਂਡ ਹੋਇਆ ਸਿੱਧੂ ਮੂਸੇਵਾਲੇ ਦੇ ਪਿੰਡ, ਉਸ ਦੀ ਹਵੇਲੀ ਅਤੇ ਉਸ ਦਾ ਜਿੱਥੇ ਸੰਸਕਾਰ ਹੋਇਆ ਸੀ। ਅੱਜ ਤੁਹਾਨੂੰ ਉਹ ਚੀਜ਼ ਸਾਰੀ ਦਿਖਾਉਂਦੇ ਹਾਂ। ਧੰਨਵਾਦ ਜੀ।
ਰਾਣੀ ਪਾਰਕ।
ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਜੋ ਦੁਨੀਆ ਤੇ ਇੱਕ ਸਰਦਾਰ ਮੁੰਡਾ ਲੈਜੈਂਡ ਹੋਇਆ, ਜਿਸ ਨੂੰ ਕਿ ਡੇਢ ਸੌ ਦੇਸ਼ ਵਿੱਚ ਸਰਦਾਰ ਨੂੰ ਜਾਣਦੇ, ਸਰਦਾਰ ਜੀ ਨੂੰ ਜਾਣਦੇ ਸੀ, ਉਹਦੇ ਘਰ ਦੀ ਵੀਡੀਓ ਤੇ ਜਿੱਥੇ ਉਸਨੇ ਜਿੱਥੇ ਉਸ ਨੂੰ ਵੈਰੀਆਂ ਨੇ ਮਾਰਿਆ ਸੀ, ਉਹ ਜਗ੍ਹਾ ਤੇ ਸੰਸਕਾਰ ਵਾਲੀ ਜਗ੍ਹਾ ਦਿਖਾ ਰਹੇ ਹਾਂ ਜੀ। ਉਹ ਬੰਦਾ ਮਰ ਕੇ ਵੀ ਬਹੁਤ ਲੋਕਾਂ ਨੂੰ ਬਿਜ਼ਨਸ ਦੇ ਗਿਆ। ਤੇ ਦੁਨੀਆ ਤੇ ਇੱਕ ਵੱਖਰਾ ਲੈਜੈਂਡ ਹੋਇਆ ਸਰਦਾਰ ਮੁੰਡਾ ਪੰਜਾਬ ਦਾ ਸ਼ੁਭਦੀਪ ਸਿੰਘ ਸਿੱਧੂ, ਜਿਹਨੂੰ ਜਿਹਨੂੰ ਕਿ ਸਿੱਧੂ ਮੂਸੇਵਾਲੇ ਦੇ ਨਾਲ ਨਾਮ ਦੇ ਨਾਲ ਡੇਢ ਸੌ ਦੇਸ਼ ਦੇ ਵਿੱਚ ਮਸ਼ਹੂਰ ਹੋਇਆ ਸੀ ਤੇ ਪੰਜਾਬੀਆਂ ਦਾ ਮਾਣ ਸੀ। ਸੋ ਕਿਸੇ ਘਟੀਆ ਕਿਸਮ ਦੇ ਬੰਦਿਆਂ ਨੇ ਉਸ ਨੂੰ ਇਸ ਦੁਨੀਆ ਤੋਂ ਤੋਰ ਦਿੱਤਾ ਤੇ ਅੱਜ ਆਪਾਂ ਪਹੁੰਚੇ ਹਾਂ ਆਪਣਾ ਚੈਨਲ ਪੰਜਾਬ ਦਾ ਪੁੱਤ ਦੀ ਟੀਮ ਪਹੁੰਚੀ ਹੈ ਉਸ ਦੇ ਘਰ। ਤੁਹਾਨੂੰ ਦਿਖਾ ਰਹੇ ਉਹਨਾਂ ਦੇ ਉਹਦੇ ਉਸਦੇ ਜੋ ਡੌਗਾਂ ਦੀ ਜੋੜੀ ਸੀ, ਕੁੱਤਿਆਂ ਦੀ, ਇਹ ਵੀ ਵਿਚਾਰੇ ਅਫਸੋਸੀ 'ਚ ਰਹਿੰਦੇ ਉਸ ਬਿਨਾਂ। ਦੁਨੀਆ ਵੀ ਸਾਰੀ ਅਫਸੋਸੀ 'ਚ ਆ, ਬੱਚੇ ਸਾਰੀ ਦੁਨੀਆ ਦੇ ਅਫਸੋਸੀ 'ਚ ਰਹਿੰਦੇ ਆ ਤੇ ਉਸਦੇ ਡੌਗ ਵੀ ਅਫਸੋਸੀ 'ਚ ਰਹਿੰਦੇ ਆ। ਇਹ ਉਸ ਦੇ ਸਾਧਨ ਹੈ ਜਿਹੜੇ ਟਰੈਕਟਰਾਂ ਤੇ ਬਾਈ ਜਿਹੜੇ ਟਰੈਕਟਰਾਂ ਤੇ ਬਾਈ ਆਪਾਂ ਨੂੰ ਖੇਤੀ ਕਰਦਾ, ਖੇਤ ਦੇ ਵਿੱਚ ਵਾਹੁੰਦਾ ਦਿਖਦਾ ਸੀ, ਉਹ ਸਾਰੇ ਸਾਧਨ ਖੜੇ ਆ ਬਾਈ। ਬਾਈ ਦੀ ਕੋਠੀ ਦੇ ਵਿੱਚ ਖੜਾ ਬਹੁਤ ਕੁਛ ਹੈ, ਪਰ ਸੁੰਨ ਸਰਾਂ ਬਾਈ। ਦੁਨੀਆ ਬਹੁਤ ਹੁੰਦੀ ਹੈ ਪਰ ਬਾਈ ਬਿਨਾਂ ਸੁੰਨ ਸਰਾਂ ਹੋ ਗਈ। ਜਦੋਂ ਸਾਨੂੰ ਅੰਦਰ ਭੇਜਿਆ ਕੋਠੀ ਦੇ ਵਿੱਚ ਤਾਂ ਬਹੁਤ ਲੋਕ ਸੀ, ਅਮਰੀਕਾ ਕੈਨੇਡਾ ਤੋਂ ਆਏ, ਬਹੁਤ ਲੋਕਾਂ ਦੀ ਵੀਹ ਵੀਹ ਪੱਚੀ ਪੱਚੀ ਜਣੇ ਟੀਮ ਜਾਂਦੀ ਹੈ ਅੰਦਰ ਦੇਖਣ ਵਾਸਤੇ। ਇਹ ਬਾਈ ਦੇ ਟਰੈਕਟਰ ਹੈ, ਇੱਕ ਟਰੈਕਟਰ ਬਾਈ ਦਾ ਉਹ ਹੈ ਜੋ ਆਪਣੇ ਇੱਕ ਫਿਲਮ ਦੇ ਵਿੱਚ ਵੀ ਸੀ।
ਉਹ ਸੀ ਕਿ ਸੀ ਇਹ ਫਿਲਮ ਦੇ ਵਿੱਚ ਸੀਗਾ ਹੈ।
ਆਹ ਸੀ। ਹੂੰ
ਇਹ ਬਾਅਦ ਚ ਗਿਫਟ ਕੀਤਾ ਇਹ।
ਇੱਕ ਗਿਫਟ ਕਰਿਆ ਨਾ ਜੋ ਪਤਾ ਨਹੀਂ ਕਿਹੜਾ ਗਿਫਟ ਕਰਿਆ, ਤੇ ਇੱਕ ਇਹ ਚ ਉਹ ਮੂਸਾ ਜੱਟ ਦੀ ਫਿਲਮ ਚ ਸੀਗਾ।
ਉਹ ਕਿਹੜਾ ਹੋਇਆ ਯਾਰ?
ਆਹ ਸੀ।
ਤੈਨੂੰ ਕੀਤਾ
ਮੈਨੂੰ ਨਿਸ਼ਾਨੀ ਆਹ ਹੈ, ਇੱਕ ਹੋਰ ਬੋੜੇ ਦੀ ਫੋਟੋ ਹੈ ਤੇ ਆਪਣੇ ਪਿੰਡ ਦੇ ਮੁੰਡੇ ਦੀ ਫੋਟੋ ਹੈ ਤੇ ਜਦੋਂ ਬਣਿਆ ਸੀ
ਹੈ। ਅੱਛਾ,
ਇਹ ਲੈ ਕੇ ਗਏ ਸੀ ਉੱਥੇ, ਮੈਂ ਵੇਖਿਆ ਬਹੁਤ ਵਾਰੀ ਉੱਥੇ ਪਿੰਡ ਆਪਣੇ।
ਠੀਕ ਹੈ ਠੀਕ ਹੈ।
ਹੂੰ
ਨੇੜ ਤੋਂ ਬਣਾ ਲਾ, ਨੇੜੇ ਹੋ ਕੇ ਬਣਾ ਲਾ।
ਇੱਕ ਨਾਰਮਲ ਘਰ ਦੇ ਵਿੱਚ ਉੱਠਿਆ ਸੀ ਬੰਦਾ, ਥੋੜੇ ਸਮੇਂ 'ਚ ਜਾਏ ਤਰੱਕੀ ਕੀਤੀ ਤੇ ਉਹ ਤਰੱਕੀ ਬਾਈ ਦੀ ਵੈਰੀ ਬਣ ਗਈ। ਦੋਵੇਂ ਉਨਾਹਠ ਗਿਆਰਾਂ ਵੈਗਨਰ, ਬਾਈ ਦੀ ਲੰਡੀ ਬਿੱਲੀ ਜੀਪ, ਤੇ ਹੁਣ ਉਹ ਜੋ ਸਾਡੇ ਡੱਬ ਵਾਲੀ ਤੋਂ ਤਿਆਰ ਕੀਤੀ ਸੀ ਬਾਈ ਨੇ ਥਾਰ ਕਰਵਾਈ ਸੀ, ਜਿਸ ਵਿੱਚ ਬਾਈ ਨੇ ਅੰਤਮ ਯਾਤਰਾ ਕੀਤੀ ਸੀ। ਇਹ ਉਹ ਥਾਰ ਹੈ ਜਿਸ ਵਿੱਚ ਬੈਰੀਆਂ ਨੇ ਬਾਈ ਨੂੰ ਗੋਲੀਆਂ ਮਾਰੀਆਂ ਸੀ ਤੇ ਗੋਲੀਆਂ ਦੇ ਨਿਸ਼ਾਨ ਵੀ ਉਵੇਂ ਆ।
ਇਹ ਕਿੰਨੇ ਗੋਲੀਆਂ ਮਾਰੀਆਂ ਸੀ ਸਿੱਧੂ ਸਾਹਿਬ?
ਬਹੁਤ ਜ਼ਿਆਦਾ ਗੋਲੀਆਂ ਸੀਗੀਆਂ ਵੀਰੇ, ਉਹ ਚ ਦੇਖਣਾ ਪਊਗਾ ਵੀ ਕਿੰਨੀਆਂ ਗੋਲੀਆਂ ਸੀ।
ਦੂਜੀਆਂ ਸੀ ਵੱਡੀਆਂ ਹਨਾ ਕਹਿੰਦੇ
ਹਾਂ, ਜ਼ਿਆਦੇ ਵੱਜੀਆਂ ਸੀ। ਦੇਖੋ ਤੁਸੀਂ ਵੀ ਜਿਹੜੇ ਪਿੰਡ ਉਹ ਉਹ ਮਾਰਿਆ ਜੀ ਬਾਈ ਉੱਥੇ ਜਵਾਰ ਕੇ, ਉੱਥੇ ਕੰਧਾਂ ਦੇ ਵਿੱਚ ਤੇ ਲੈਟਰ ਦੇ ਵਿੱਚ ਵੀ ਉਹਨਾਂ ਨੇ ਮੋਰੀਆਂ ਕਰ ਦਿੱਤੀਆਂ ਸੀਗੀਆਂ, ਇੰਨੀਆਂ ਤੇਜ਼ ਸੀ।
ਜਵਾਰ ਕੇ। ਹਾਂ ਹਾਂ, ਦਿਖਾ ਕੇ ਲਿਆਓ ਸਾਨੂੰ, ਉਹ ਵੀ ਦਿਖਾ ਕੇ ਲਿਆਓ ਸਿੱਧੂ ਸਾਹਿਬ।
ਉਹ ਵੀ ਤੁਹਾਨੂੰ ਦਿਖਾ ਕੇ ਲਿਆਉਣਾ, ਇੱਥੋਂ ਦਸ ਬਾਰਾਂ ਕਿਲੋਮੀਟਰ ਅੱਗੇ ਆ ਇਹ ਪਿੰਡ ਤੋਂ।
ਚੱਲ ਵੜਦੇ ਆਪਾਂ, ਕੋਈ ਨਹੀਂ।
ਜਦੋਂ ਆਪਾਂ ਬੁਢਲਾਡੇ ਨੂੰ ਜਾਂਦੇ ਆ ਉਦੋਂ ਪਿੰਡ ਆਉਂਦਾ ਜੀ ਉਹ।
ਹੂੰ ਹੂੰ ਠੀਕ ਹੈ ਜੀ, ਠੀਕ ਆ। ਆਹ ਟਰਾਲੀ ਆ ਹਨਾ,
ਬਾਈ ਨੇ ਸ਼ੌਂਕ ਨਾਲ ਤਿਆਰ ਕਰੇ ਸੀ ਸਾਰੇ ਸਾਧਨ। ਇਹ ਟਰਾਲਾ ਬਾਈ ਦਾ,
ਭੋਜਨ ਪਵਾਈ ਖੜਾ ਆ। ਗੱਡੀ ਪੁਲਿਸ ਦੀਆਂ ਆਈਆਂ,
ਇਹ ਸਿਕਿਉਰਿਟੀ ਦੀ ਗੱਡੀ ਹੈ ਪੰਜਾਬ ਸਰਕਾਰ ਨੇ।
ਕੁਆਲਿਟੀ ਦੀਆਂ ਹੈ। ਤੇ ਆਹ ਕੀ ਲਿਖਿਆ ਹੈਗਾ? ਸ਼ੁਭਦੀਪ ਸਿੱਧੂ ਮੂਸੇਵਾਲਾ ਆ ਗਿਆ। ਆਹ ਸ਼ੁਭਦੀਪ ਸਿੱਧੂ ਮੂਸੇਵਾਲਾ ਆ ਗਿਆ, ਬੱਦਲਾਂ ਲਕੋਈਆਂ ਚੰਨ ਫੇਰ ਛਾ ਗਿਆ, ਮਾਪਿਆਂ ਨੂੰ ਬੜਾ ਹੀ ਪਿਆਰਾ ਲੱਗੂਗਾ, ਸਟੇਜ ਉੱਤੇ ਸਿੱਧੂ ਮੂਸੇਵਾਲਾ ਗੱਜੂਗਾ। ਚਰਨ ਕੌਰ ਮਾਂ ਖਵਾਊ ਕੁੱਟ ਚੂਰੀਆਂ, ਕਰੂ ਬਲਕੌਰ ਦੀਆਂ ਰੀਝਾਂ ਪੂਰੀਆਂ। ਹੋ ਕੇ ਦਿਨਾਂ 'ਚ ਜਵਾਨ ਵਿਹੜੇ ਵਿੱਚ ਭੱਜੂਗਾ, ਸਟੇਜ ਉੱਤੇ ਸਿੱਧੂ ਮੂਸੇਵਾਲਾ ਗੱਜੂਗਾ। ਗਾਊ ਗਾਣੇ ਨਾਲੇ ਥਾਪੀ ਵੀ ਮਾਰੂਗਾ, ਪਾਏ ਹੋਏ
ਘਾਟਿਆਂ ਦਾ ਮੁੱਲ ਤਾਰੂਗਾ
ਕਰੂਗਾ ਹੈ। ਲਾੜੇ ਵਾਂਗੂ ਟਿੱਬਿਆਂ ਦੇ ਵਿੱਚ ਸੱਜੂਗਾ, ਸਟੇਜ ਉੱਤੇ ਸਿੱਧੂ ਮੂਸੇਵਾਲਾ ਗੱਜੂਗਾ। ਆਖਦਾ ਝੋਟਾ ਉਨਾਹਠ ਗਿਆਰਾਂ ਨੂੰ, ਗੀਤ 'ਚ ਰੋਂਦਾ ਦੇਖੀ ਬੈਲੀ ਯਾਰਾਂ ਨੂੰ।
ਯਾਰਾਂ ਨੂੰ।
ਮਹਿਫਲਾਂ ਦਾ ਰੰਗ ਵੀ ਦੁਬਾਰਾ ਵੱਜੂਗਾ, ਸਟੇਜ ਉੱਤੇ ਸਿੱਧੂ ਮੂਸੇਵਾਲਾ ਗੱਜੂਗਾ। ਲਿਖਿਆ ਸੀ ਗੀਤ ਉਹਨੇ ਮਾਂ ਤੇ ਪਾਣੀ ਦਾ, ਜੋ ਕਰਕੇ ਵਿਖਾਇਆ ਝੂਠਾ ਨਹੀਂਓ ਜਾਣੀਦਾ। ਲਿਖਦਾ ਨਾਂ ਭਲਾਈ ਲੱਖਾ ਹੰਝੂਆਂ ਦਾ ਰੱਜੂਗਾ, ਸਟੇਜ ਉੱਤੇ ਸਿੱਧੂ ਮੂਸੇਵਾਲਾ ਗੱਜੂਗਾ। ਗੀਤਕਾਰ ਲੱਖਾ ਭਲਾਈਆਣਾ।
ਬਹੁਤ ਸੋਹਣੀ ਲਿਖਤ ਕਰੀ ਹੈ ਬਾਈ ਨੇ, ਲੱਖਾ ਭਲਾਈ ਵਾਲੇ ਨੇ।
ਹਾਂ, ਉਹ ਬਾਈ ਆ ਹਨਾ, ਉਹ ਜਵਾਹਰ ਕੇ ਪਿੰਡ ਦੀ ਆ, ਕਿਵੇਂ ਉਹ ਆ ਪਿੰਡ ਜਵਾਹਰ ਕੇ ਮਾਨਸਾ, ਸ਼ੁਭਦੀਪ ਸਿੰਘ। ਅੱਛਾ,
ਹੂੰ
ਜੰਮਣ ਜਿਉਂਦਰ ਜੰਮਣ।
ਹੈ ਹਾਂ,
ਹੈਲੋ।
ਹਰਿਆਣੇ ਚੋਂ ਆਏ ਬਈ? ਹਰਿਆਣੇ ਚੋਂ, ਹਰਿਆਣਾ ਕੇ ਛੋਰੇ ਹੋਏ।
ਸੋਲਰ ਸਿਸਟਮ ਲੱਗਿਆ ਹੋਇਆ ਇੱਧਰ।
ਹਿਸਾਰ ਤੋਂ ਆਏ ਹੋ?
ਤੇ ਸਰ ਮੈਂ ਪੜ੍ਹਦਾ ਰਿਹਾ ਚੌਧਰੀ ਚਰਨ ਸਿੰਘ ਯੂਨੀਵਰਸਿਟੀ 'ਚ।
ਦੇਖੀ ਆ ਇਹਦੇ ਹੱਥ
ਚੌਧਰੀ ਚਰਨ ਸਿੰਘ ਯੂਨੀਵਰਸਿਟੀ ਪੜ੍ਹਦਾ ਹੁੰਦਾ ਸੀ ਮੈਂ।
ਹੱਥ ਹੱਥ ਦੇਖੀ ਜੋ ਸੇਮ ਹੀ ਨਾੜਾ ਵੀ
ਸੇਮ ਹੈ ਜਮਾ ਵੈਸੇ।
ਹੂੰ ਇਹ ਐਂ ਵੀ ਹਿਲਦਾ ਨਾ, ਐਂ ਕਰਦੀਆਂ ਇਹ, ਐਂ ਹਿਲਦੀਆਂ ਇਹ।
ਦੇਖ। ਹਿਲਦਾ ਇਹ ਹਿਲਦਾ ਹੈ। ਉਹ ਨਰਮ ਹੈ ਜਮਾ ਉਂਗਲਾ।
ਹੂੰ
ਉਵੇਂ ਹੀ ਹੁੰਦਾ ਫਿਰ।
ਪਰਲਾ ਦੂਜਾ ਬਾਲਾ ਹਾਰਡ ਆ ਕਦੇ, ਜਮਾ ਨਰਮ ਨਰਮ ਆ।
ਹੂੰ
ਆਪਾਂ ਉੱਥੇ ਨਹੀਂ ਵੇਖੇਗੇ ਆਨੰਦ ਅਨੰਦਪੁਰ ਸਾਹਿਬ? ਹਾਂ, ਵਿਰਾਸਤ ਖਾਲਸਾ ਚ ਕਿੰਨੇ ਬਣੇ ਹੋਏ ਆ,
ਹਾਂ, ਉਹ ਉੱਥੇ ਹਿਲਦੇ ਆ ਜਮਾ ਉੱਥੇ ਤਾਂ।
किस चीज का?
अनंतपुर साहब
ਇਹ ਜਿਹੜੀ ਬਣੀ ਹੈ ਨਾ
ਬੋਲਦੇ ਵੀ ਆ ਉੱਥੇ, ਹਿਲਦੇ ਵੀ ਆ ਉਹ।
विरासत ए खालसा वहां पर वहां पे ये पतले
ਅਹ ਬਾਈ ਦਾ ਸਟੈ ਉਹਦਾ ਸਟੈਚੂ।
ਆਹ ਦੂਜੇ ਤਰ੍ਹਾਂ ਦਾ ਆ ਗਿਆ ਬੁੱਤ,
ਹੂੰ
ਹਾਂ, ਬਾਲ ਵੀ ਇਹਦੇ।
ਹੂੰ
ਇਹ ਦੂਜੇ ਤਰ੍ਹਾਂ ਦਾ ਇੱਧਰਲਾ, ਇਹ ਦੂਜਾ ਆ ਗਿਆ
ਆਹੋ।
ਸਟੈਚੂ ਹੈ।
ਬੰਦਾ
ਉਹ ਉਹ ਹੀ ਹੋਇਆ ਬੰਦਾ ਬਹੁਤ ਘੈਂਟ ਸੀ ਬਈ, ਇਹ ਪਿੰਡ ਨਾਲ ਜੁੜਿਆ ਹੋਇਆ ਸੀ, ਜ਼ਮੀਨ ਨਾਲ,
ਬਾਹਲਾ ਆਇਆ ਮੈਂ ਪਿੰਡ ਯਾਰ। ਉਦੋਂ ਕੁਛ ਹੁੰਦਾ ਸੀ, ਕੋਠੀ ਬਣਦੀ ਹੁੰਦੀ ਸੀ, ਉੱਥੇ ਆਉਂਦੇ ਰਹੇ ਭਾਈ।
ਨਾਲ ਜੁੜਿਆ ਹੋਇਆ ਇਨਸਾਨ ਸੀਗਾ।
ਅਸਲ ਵਿੱਚ ਨਾ ਬੰਦੇ ਨੂੰ ਇਹ ਨਹੀਂ ਪਤਾ ਸੀ ਮਿੱਟੀ ਸੀਗੀ ਇਹ।
ਓਏ ਅਮਨ,
ਅੱਜ ਤਾਂ ਮੈਂ ਖੁਸ਼ ਹੋ ਗਿਆ
ਉਦੋਂ ਕੋਲ ਕੁੱਤੇ ਨਾਲ ਸ਼ੇਰਾ ਹੋ ਗਿਆ ਰਹਿ ਗਿਆ, ਕੁੱਤੇ ਨਾਲ ਸ਼ੇਰਾ ਹੋ ਗਿਆ ਰਹਿ ਗਿਆ।
ਹੈ। ਹਾਂ, ਸੀਰਾ ਵਗੈਰਾ
ਉਹਨੂੰ ਸ਼ੇਰਾਂ ਕਿ ਸ਼ੇਰੇ ਚੱਕੂਗਾ ਉਹਨੇ। ਔਰ ਟਰਾਈ ਨਾ ਅਦਲ ਬੰਦਾ।
ਤੇ ਨਾ ਕੀ ਹੈ ਕਹਿੰਦੇ ਅੱਜ ਤਾਂ ਖੁਸ਼ ਹੋ ਗਿਆ ਫਿਰ ਤੇਰੀ ਚਾਚੀ ਨੂੰ ਲਿਆਦਾ ਸਿਰਾ। ਬਹੁਤ ਚਿਰ ਦੀ ਸੀ, ਮੈਂ ਦਿਖਾ ਕੇ ਲਿਆਈ ਇਹਨਾਂ ਨੂੰ।
ਉਹ ਤਾਂ ਤੂੰ ਲੈਣ ਜੋ ਜਾਂਦਾ ਸੀ, ਹੁਣ ਤੂੰ ਬੜੇ ਲੰਗ ਲਾ ਦੇਣਾ।
ਹੂੰ
ਖੁਸ਼ ਤਾਂ ਹੈਗਾ ਜਾਂ ਫਿਰ ਉਹ ਲਿਆਉਣਾ ਸੀ।
ਮੂਸੇ ਲਾਉਂਦਾ ਫਿਰ ਗੱਲ ਹੋਤੀ।
ਉਹ ਫਿਰ ਐਂ ਤਾਂ ਗੱਲ ਹੁੰਦੀ ਹੈ ਸੁਣੀ ਖੜੀ।
ਤੇ ਹੁਣ ਦੋਸਤੋ ਆਪਾਂ ਚੱਲਦੇ ਹਾਂ ਹਵੇਲੀ ਤੋਂ ਬਾਈ ਦੇ ਸਮਾਧ ਵੱਲ, ਜਿੱਥੇ ਸੰਸਕਾਰ ਹੋਇਆ ਸੀਗਾ ਬਾਈ ਜੀ ਦਾ। ਉਧਰ ਨੂੰ ਚਾਲੇ ਪਾਤੇ ਆਪਾਂ। ਤੇ ਵੀਰੇ ਸਾਡੀ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਿਹੜੇ ਵੀਰਾਂ ਨੇ ਨਹੀਂ ਕਰਿਆ। ਨਵਾਂ ਆਇਆ ਚੈਨਲ ਆ ਬਈ ਤੁਹਾਡੇ ਭਰਾ ਦਾ, ਤੇ ਚਲਾ ਦਿਓ ਬਾਈ ਯਾਰ, ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਬਾਕਸ 'ਚ ਗਲਤੀਆਂ ਦੱਸ ਦਿਓ ਜੋ ਕੋਈ ਗਲਤੀਆਂ ਹੋਈਆਂ ਤਾਂ। ਆਹ ਰੋਡ ਕ੍ਰਾਸ ਕਰਕੇ ਅੱਗੇ ਬਾਈ ਦੀ ਸਮਾਧ ਆ ਗਈ। ਹਵੇਲੀ ਵੱਲ ਤੋਂ ਆਪਾਂ ਜਾਈ ਜਾਂਦੇ ਹਾਂ। ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ ਅੱਜ ਜਵਾਹਰਕੇ ਪਿੰਡ ਜਾ ਕੇ, ਜਿੱਥੇ ਉਹ ਕਤਲ ਹੋਇਆ ਸੀਗਾ ਬਾਈ ਦਾ, ਵਾਰਦਾਤ ਹੋਈ ਸੀ, ਉਸ ਜਗ੍ਹਾ 'ਤੇ ਵੀ ਚੱਲਾਂਗੇ। ਫਿਰ ਆਪਾਂ ਇੱਥੇ ਸਮਾਧ 'ਤੇ ਚੱਲ ਵੜ ਗਏ।
ਕਿਲੋ ਕੁ ਮੀਟਰ ਹੋਊਗਾ ਬਾਈ ਦੇ ਘਰ ਤੋਂ। ਬਾਕੀ ਬਹੁਤ ਦੋਸਤ ਮਿੱਤਰ ਆਉਂਦੇ ਹੈਗੇ ਹਨਾ, ਬਹੁਤ ਵੱਡੀ ਫੈਨ ਫੋਲੋਇੰਗ ਆ ਬਾਈ ਦੀ। ਆਹ ਵਿਚਾਰੇ ਲੋਕਾਂ ਦਾ ਵੀ ਰੋਜ਼ਗਾਰ ਚੱਲਦਾ ਇੱਥੋਂ, ਢਿੱਡ ਭਰਦਾ। ਤੇ ਕਿੱਥੇ ਬਾਈ ਅੱਜ ਜਿਉਂਦਾ ਹੁੰਦਾ ਤੇ ਕਿੱਥੇ ਪਹੁੰਚ ਜਾਂਦਾ ਹਨਾ, ਤੇ ਕਿੱਥੇ ਇੱਕ ਬੁੱਤ ਬਣ ਕੇ ਰਹਿ ਗਿਆ।
ਹਾਂਜੀ ਵੀਰੋ, ਤੁਹਾਨੂੰ ਉਹ ਜਗ੍ਹਾ ਦਿਖਾ ਰਹੇ ਹਾਂ ਜਿੱਥੇ ਬਾਈ ਸਿੱਧੂ ਮੂਸੇਵਾਲਾ ਦਾ ਸੰਸਕਾਰ ਕਰਿਆ ਸੀ। ਇਸ ਜਗ੍ਹਾ ਤੇ ਬਾਈ ਸਿੱਧੂ ਮੂਸੇਵਾਲਾ ਦਾ ਸੰਸਕਾਰ ਕਰਿਆ ਸੀ। ਇਹ ਜਗ੍ਹਾ ਬਾਈ ਦੇ ਘਰ ਤੋਂ ਦਸ ਬਾਰਾਂ ਕਿੱਲੇ ਪਾਸੇ ਆ। ਬਾਈ ਦਾ ਘਰ ਮਾਨਸਾ ਨੂੰ ਜਾਂਦਾ ਨੂੰ ਰੋਡ ਤੇ ਖੱਬੇ ਪਾਸੇ ਆ। ਇਹ ਸੰਸਕਾਰ ਵਾਲੀ ਜਗ੍ਹਾ ਮਾਨਸਾ ਨੂੰ ਜਾਂਦੇ ਸਮੇਂ ਸੱਜੇ ਪਾਸੇ ਆ।
ਆਹ ਮੋੜ ਆ ਗਿਆ ਬਾਈ, ਉਹ ਕੈਮਰੇ ਆ ਇੱਥੇ, ਇੱਥੇ ਕੈਮਰੇ 'ਚ ਕੈਪਚਰ ਹੋਈਆਂ ਸੀਗੀਆਂ ਗੱਡੀਆਂ, ਉਹ ਬਾਈ ਦੀ ਗੱਡੀ ਤੇ ਉਹ ਦੂਜੀਆਂ ਗੱਡੀਆਂ, ਗੈਂਗਸਟਰਾਂ ਦੀਆਂ ਗੱਡੀਆਂ ਇੱਥੋਂ ਕੈਪਚਰ ਹੋਈਆਂ ਸੀਗੀਆਂ ਇਹਦੇ ਵਿੱਚ। ਤੇ ਆਹ ਮੰਦਰ ਹੈਗਾ, ਇਹ ਮੰਦਰ ਦੀ ਕੰਧ ਦੇ ਵਿੱਚ ਵੀ ਫਾਇਰ ਵੱਜਿਆ ਹੈਗਾ ਹਨਾ, ਉਹ ਦਿਖਾਵਾਂਗੇ ਤੁਹਾਨੂੰ। ਤੇ ਇਹ ਉਹ ਧਰਤੀ ਦੀ ਤਸਵੀਰ ਆ ਜਿਹੜੀ ਨੇ ਪੰਜਾਬ ਦਾ ਬਹੁਤ ਹੀ ਸੋਹਣਾ ਪੁੱਤ ਖੋਹ ਲਿਆ ਪੰਜਾਬ ਤੋਂ। ਇਸ ਜਗ੍ਹਾ 'ਤੇ ਕੀ ਪਤਾ ਕੀ ਪਾਪ ਹੋਇਆ ਸੀਗਾ ਇਸ ਜਗ੍ਹਾ ਤੋਂ, ਇਹਦੇ ਕਰਮਾਂ 'ਚ ਲਿਖਿਆ ਸੀਗਾ। ਆਹ ਗੋਲੀਆਂ ਦੇ ਨਿਸ਼ਾਨ ਵੇਖ ਲਓ ਬਈ। ਉਸ ਨੇ ਇਹ ਰਾਹ ਆਉਣਾ ਸੀਗਾ, ਜੇ ਰਾਹ ਵੀ ਬਦਲ ਜਾਂਦਾ, ਲਿਖੀ ਮੂਹਰੇ ਲਿਆ ਆਉਂਦੀ ਆ, ਉੱਥੇ ਹੀ ਲਿਆ ਆਉਂਦੀ ਆ ਘੇਰ ਕੇ। ਇੱਥੇ ਹੀ ਲਿਖਤ ਲਿਖੀ ਸੀਗੀ, ਟਾਈਮ ਸਮਾਂ ਮਿਲਣਾ ਹੁੰਦਾ। ਜਿਵੇਂ ਆਹ ਗੋਲੀਆਂ ਦੇ ਨਿਸ਼ਾਨ ਵੇਖ ਲਓ, ਕੰਧ ਦੇ ਵਿੱਚ ਦੀ ਲੰਘੇ ਪਏ ਆ, ਤੇ ਬਾਈ ਦੇ ਸੀਨੇ ਵੀ ਦੀ ਜਦੋਂ ਲੰਘੇ ਹੋਣਗੇ ਉਦੋਂ ਵੇਖ ਲਓ। ਇੱਥੇ ਖੜ੍ਹੀ ਸੀ ਬਈ ਥਾਰ ਜੱਟ ਦੀ। ਤੇ ਹੋ ਮੰਦਰ ਦੀ ਕੰਧ ਦੇ ਵਿੱਚ ਦੋ ਫਾਇਰ ਲੱਗੇ ਹੋਣਗੇ, ਉਹ ਵੀ ਦਿਖਾਉਣੇ ਆ ਤੁਹਾਨੂੰ।
ਵੱਖਰਾ ਹੀ ਰੋਹਬ ਸੀਗਾ ਜੱਟ ਦਾ, ਧਰਤੀ ਨਾਲ ਜੁੜਿਆ ਹੋਇਆ ਇਨਸਾਨ ਸੀਗਾ ਬਈ। ਐਂ ਜਦੋਂ ਜਾਂਦੇ ਨਾ, ਨੀਕਰ 'ਚ ਚੱਪਲਾਂ 'ਚ ਫਿਰਦਾ ਹੁੰਦਾ ਪਿੰਡ, ਟਰੈਟ 'ਤੇ ਭਰਤ ਪਾਉਂਦਾ ਫਿਰਦਾ ਹੁੰਦਾ। ਆ ਰਿਹਾ ਇੱਕ ਫੈਰ ਇੱਥੇ ਵੱਜਿਆ, ਇੱਟ ਵੀ ਦੀ ਮੋਰਾ ਹੋ ਗਿਆ ਤੇ ਬੰਦੇ ਦਾ ਤਾਂ ਛੱਡਦੀ ਕੀ ਆ। ਤੇ ਇੱਕ ਇੱਥੇ ਵੱਜਿਆ, ਆਹ ਵੇਖ ਲਓ ਮੋਰਾ। ਸਿੱਧੂ ਸਿੱਧੂ ਹੀ ਸੀ।